ਦੇ ਸਥਾਨਾਂ ਤੋਂ ਹਾਜ਼ਰੀ ਲਵਾਈ ਸਾਡੀ ਇਹਨਾਂ ਨੇ। ਰਾਤ ਦੀ ਅਸੀਂ ਅੱਠੇ ਪਹਿਰ ਕੱਟ ਕੇ, ਅੰਮ੍ਰਿਤ ਵੇਲੇ ਇਸ਼ਨਾਨ ਪਾਣੀ ਕਰਕੇ, ਦਮਾਲੇ ਸਜਾ ਕੇ, ਤਿਆਰ ਬਰ ਤਿਆਰ ਹੋ ਕੇ ਹੁਣ ਅਸੀਂ ਕਮਰ ਕੱਸੇ ਲਾਈ ਆ ਸਾਬੋ ਕੀ ਤਲਵੰਡੀ ਜਾਣ ਵਾਸਤੇ। ਅੱਜ ਅਸੀਂ ਮਹਾਂਪੁਰਸ਼ਾਂ ਦੇ ਕੋਲੋਂ ਅਸੀਂ ਖੁਸ਼ੀ ਲੈ ਰਹੇ ਹਾਂ ਜਾਣ ਵਾਸਤੇ ਵੀ ਮਹਾਰਾਜ ਕਿਰਪਾ ਕਰਨ, ਜਿੱਦਾਂ ਹੁਣ ਸਾਡੇ ਤੇ ਕਿਰਪਾ ਕੀਤੀ। ਕਿੰਨੇ ਸਾਲਾਂ ਬਾਅਦ ਸਾਨੂੰ ਇਸ ਸਥਾਨ ਤੇ ਦਰਸ਼ਨ ਕਰਾਏ ਆ ਮਹਾਂਪੁਰਸ਼ਾਂ ਦੇ। ਇਸ ਸਥਾਨ ਤੇ ਆਪਣੀਆਂ ਕਿੰਨੀਆਂ ਮਹਾਨ ਹਸਤੀਆਂ ਆ ਚੁੱਕੀਆਂ। 8 ਤੇ 60 68, 68 ਤੀਰਥ, ਸਾਧੂ ਤਾਂ ਇੱਕ ਚਰਨ ਪਾ ਦੇਵੇ 68 ਤੀਰਥ ਬਣ ਜਾਂਦੇ। ਇੱਥੇ ਤਾਂ ਬੇਅੰਤ ਮਹਾਂਪੁਰਸ਼ ਆ ਚੁੱਕੇ ਨੇ, ਬੰਦਗੀ ਬਹੁਤ ਹੋਈ ਆ। ਇਹ 68 ਤੀਰਥਾਂ ਦਾ ਜਲ ਇੱਥੇ ਫਲ ਹੈ, ਮਤਲਬ ਤੀਰਥ ਹੈ, ਮਹਾਨ ਹੈ। ਜਿਹੜਾ ਕੋਈ ਸਥਾਨ ਤੇ ਆਉਂਦਾ, ਕੋਈ ਬੰਦਗੀ ਵਾਲੀ ਜਗ੍ਹਾ ਤੇ, ਮਹਾਂਪੁਰਸ਼ਾਂ ਦੇ ਸਥਾਨ ਤੇ, ਗੁੰਗੇ ਵੀ ਜਵਾਕ ਬੱਚੇ ਬੋਲਦੇ ਆ, ਸਭ ਕਾਰਜ ਰਾਸ ਹੁੰਦੇ ਆ। ਮਹਾਂਪੁਰਸ਼ਾਂ ਕੋਲ ਜਾਣ ਦਾ ਫੇਰ ਹੀ ਫਾਇਦਾ ਜੇ ਮਹਾਂਪੁਰਸ਼ਾਂ ਦਾ ਬਚਨ ਮੰਨੀਏ, ਕਿਉਂਕਿ ਮਹਾਂਪੁਰਸ਼ਾਂ ਦਿਨ ਪਰ ਇੱਕ ਕਰਕੇ ਗੁਰਮਤਿ ਨਾਲ ਜੋੜ ਕੇ ਸਿੱਖੀ ਦਾ ਪ੍ਰਚਾਰ ਕੀਤਾ ਅਤੇ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ, ਜੋੜ ਰਹੇ ਨੇ। ਮਾਂ ਬਾਪ ਦੀ ਸੇਵਾ ਕਰੋ, ਸਿੱਖੀ ਸਰੂਪ ਧਾਰਨ ਕਰੋ। ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ, ਚੜ੍ਹਦੀ ਕਲਾ ਕਰਨ। ਬਾਬੇ ਮੈਂ ਬਚਨ ਕਰ ਰਿਹਾ ਸੀ, ਮਹਾਂਪੁਰਸ਼ ਵੀ ਕਲਗੀ ਦੇ ਮੈਂ ਦਰਸ਼ਨ ਕੀਤੇ ਆਪਣੇ ਗੁਰੂ ਸਾਹਿਬ ਦੇ ਲੱਗੀ ਹੋਈ ਕਲਗੀ ਮਹਾਰਾਜ ਦੀ। ਇੱਦਾਂ ਕਲਗੀ ਸਾਡੇ ਮਹਾਂਪੁਰਸ਼ ਸੰਤ ਬਾਬਾ ਪਿਆਰਾ ਸਿੰਘ ਜੀ ਪੱਧਰੀ ਵਾਲੇ, ਸੁਰ ਸਿੰਘ ਝਬਾਲ, ਜਿੱਥੇ ਬਾਬਾ ਦਇਆ ਸਿੰਘ ਬਿਧੀ ਚੰਦ ਮਹਾਂਪੁਰਸ਼ ਆਪਣੇ ਸੇਵਾ ਅੱਜ ਤੇ ਮੌਜੂਦਾ ਗੱਦੀ ਤੇ ਬਿਰਾਜਮਾਨ ਸੰਤ ਬਾਰੇ ਆਪਣੇ ਸੰਤ ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦ ਦੇ ਮਹਾਂਪੁਰਸ਼ਾਂ ਦੇ ਸਥਾਨ ਦੇ ਦੇਸਾਂ ਪ੍ਰਦੇਸਾਂ ਵਿੱਚ ਸਾਰੇ ਚਾਰ ਚੁਫੇਰੇ ਵਿੱਦਿਆ ਦੇ ਭੰਡਾਰ ਖੋਲ੍ਹ ਕੇ ਗੁਰਮਤਿ ਦਾ ਪ੍ਰਚਾਰ, ਸੰਗੀਤ ਅਤੇ ਉਪਦੇਸ਼ ਕਰ ਸੰਗਤ ਨੂੰ, ਬੱਚਿਆਂ ਨੂੰ ਬਹੁਤ ਮਹਾਰਾਜ ਖੁੱਲ੍ਹੇ ਭੰਡਾਰੇ ਵਰਤਾ ਰਹੇ ਨੇ। ਤੇ ਮੈਂ ਬਚਨ ਕਰ ਰਿਹਾ ਸੀ, ਮਤਲਬ ਵੀ ਉਹ ਕਲਗੀ ਵੀ ਉਹਨਾਂ ਮਹਾਂਪੁਰਸ਼ਾਂ ਨੇ ਗੁਰੂ ਸਾਹਿਬ ਨੂੰ ਰੋਜ਼ ਕਲਗੀ ਲਾਉਣੀ, ਇਹੀ ਕਲਗੀ ਮਹਾਰਾਜ ਨੇ ਰੋਜ਼ ਸਜਾਉਣੀ, ਰੋਜ਼ ਬਿਰਾਜਮਾਨ ਕਰਨੀ, ਰੋਜ਼ ਪ੍ਰਕਾਸ਼ ਕਰਨਾ, ਰੋਜ਼ ਮਹਾਰਾਜ ਨੇ ਬਿਰਾਜਮਾਨ ਕਰਨਾ ਤੇ ਟਾਈ ਲਾਉਣੀ ਗੁਰੂ ਸਾਹਿਬ ਨੂੰ ਸੋਹਣੇ ਵਸਤਰ, ਇੱਦਾਂ ਹੀ ਮਤਲਬ ਸਜਾਏ ਮਹਾਰਾਜ ਦੀ ਕਿਰਪਾ ਨਾਲ ਇੱਦਾਂ ਕਲਗੀ ਲਾ ਕੇ ਪਾਤਸ਼ਾਹ। ਹੁਣ ਦੇਖੋ ਮਹਾਰਾਜ ਦਰਸ਼ਨ ਹੁੰਦੇ ਵੀ ਆ ਵੀ ਮਹਾਰਾਜ ਕਲਗੀ ਤਾਂ ਗੁਰੂ ਸਾਹਿਬ ਦੇ ਕੋਲ ਸੋਭਦੀ ਆ ਮਹਾਰਾਜ ਕਲਗੀ ਪਾਤਸ਼ਾਹ ਦੀ ਮਹਾਰਾਜ, ਤੇ ਪਾਤਸ਼ਾਹ ਹੈ ਹੀ ਕਲਗੀਆਂ ਵਾਲੇ ਹਨ। ਧੰਨਵਾਦ ਮਹਾਰਾਜ ਕਰੇ, ਮਹਾਰਾਜ ਇਸੇ ਤਰ੍ਹਾਂ ਹੀ ਮਹਾਰਾਜ ਸੇਵਾ ਲੈਂਦੇ ਰਹਿਣ ਗੁਰੂ ਸਾਹਿਬ ਮਹਾਰਾਜ ਮਹਾਂਪੁਰਸ਼ਾਂ ਦੇ ਕੋਲੋਂ, ਤੇ ਮਹਾਰਾਜ ਇਸ ਤਰ੍ਹਾਂ ਗੁਰਸਿੱਖਾਂ ਨੂੰ ਦਰਸ਼ਨ ਮੇਲੇ ਕਰਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।